ਜਿਹੜੀ ਖਬਰ ਆ ਬਹੁਤ ਹੀ ਇੰਪੋਰਟੈਂਟ ਆ ਆਪਣੀ ਕਮਿਊਨਿਟੀ ਦੇ ਲਈ। SB 509 bill ਜਿਹੜਾ ਸੈਨੇਟ ਬਿੱਲ ਹੈਗਾ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸੰਬੰਧ ਦੇ ਵਿੱਚ ਆ, Office of Emergency Services Training Transnational Repression। ਸੋ ਇਹਦਾ ਮਤਲਬ ਇਹ ਆ ਵੀ ਅਮਰੀਕਾ ਦੇ ਵਿੱਚ, California ਦੇ ਵਿੱਚ ਕੋਈ ਵੀ ਜਿਹੜਾ ਅਮਰੀਕਨ ਸਿਟੀਜ਼ਨ ਆ, ਕੋਈ ਵੀ ਬਸ਼ਿੰਦਾ ਹੈ California ਸਟੇਟ ਦਾ, ਉਹਦੀ ਜਿਹੜੀ ਸਿਕਿਉਰਿਟੀ ਤੇ ਸੇਫਟੀ, ਉਹਦੇ ਸੰਬੰਧ ਦੇ ਵਿੱਚ ਜੇ ਕੋਈ ਬਾਹਰ ਦੀਆਂ ਸਰਕਾਰਾਂ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼, ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ, ਉਸ ਦੇ ਅਗੇਂਸਟ ਜਿਹੜੀਆਂ ਇੱਥੇ ਦੀਆਂ ਏਜੰਸੀਜ਼ ਹੈਗੀਆਂ, ਪੁਲਿਸ ਏਜੰਸੀਜ਼ ਆ, ਹੋਰ ਆ, ਉਹਨਾਂ ਨੂੰ ਟ੍ਰੇਨਿੰਗ ਨੂੰ ਲੈ ਕੇ ਹੈਗਾ। ਇਹ ਪਿਛਲੇ ਸਾਲ ਬਿੱਲ ਜਸਮੀਤ ਕੌਰ ਬੈਂਸ ਲੈ ਕੇ ਆਏ ਸੀ। ਉਸ ਟਾਈਮ ਦੇ ਉੱਤੇ ਇਸ ਬਿੱਲ ਯੂਨੈਨਿਮਸਲੀ ਪਾਸ ਹੋਇਆ ਸੀ ਸੈਨੇਟ ਅਸੈਂਬਲੀ 'ਚ।
ਨਹੀਂ, ਕੱਲੀ ਅਸੈਂਬਲੀ, ਸੈਨੇਟ 'ਚ ਨਹੀਂ ਸੀ ਪਹੁੰਚੀ।
ਅਸੈਂਬਲੀ 'ਚ। ਪਰ ਅਨਫੋਰਚੂਨੇਟਲੀ ਐਨਾ ਕੈਬਰੇਲੋ ਜੋ ਸੈਨੇਟਰ ਹੈਗੇ ਆ ਫਰਿਜ਼ਨੋ ਤੋਂ, ਉਹਨਾਂ ਨੇ ਇਹ ਬਹਾਨਾ ਲਾਇਆ ਸੀ ਵੀ 6 ਲੱਖ ਦਾ ਖਰਚਾ ਆਣਾ ਆ ਤੇ ਇਸ ਕਰਕੇ ਬਿੱਲ ਇਹ ਡੈੱਡ ਹੋ ਗਿਆ। ਪਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਐਕਸਪਲੇਨ ਕੀਤਾ ਗਿਆ, ਉਹ ਖੁਦ ਜਦੋਂ ਮਾਰਚ ਚੱਲਿਆ ਸੀ, ਪੈਦਲ ਮਾਰਚ, ਉਹ 'ਚ ਉਹਨਾਂ ਨੇ ਹਿੱਸਾ ਵੀ ਲਿਆ। ਉਹ ਕਹਿੰਦੀ ਵੀ ਮੈਂ ਖੁਦ ਬਿੱਲ ਲੈ ਕੇ ਆਉਂਗੀ। ਸੋ ਹੁਣ ਇਹ ਦੂਸਰੀ ਵਾਰੀ ਜਸਮੀਤ ਕੌਰ ਬੈਂਸ ਅਸੈਂਬਲੀ ਵੂਮਨ ਤੇ ਐਨਾ ਕੈਬਰੇਲੋ ਜੋ ਸੈਨੇਟਰ ਹੈਗੇ ਆ California ਦੇ, ਇਹ ਬਿੱਲ ਨੂੰ ਲੈ ਕੇ ਆ ਰਹੇ ਆ। ਸੋ ਸਭ ਤੋਂ ਵੱਡੀ ਹੈਰਾਨੀ ਗੱਲ ਰਾਜਕਰਨਵੀਰ ਸਿੰਘ ਜੀ ਇਹ ਆ ਵੀ ਇਸ ਬਿੱਲ ਦੇ ਵਿੱਚ ਕਿਸੇ ਵੀ ਮੁਲਕ ਦਾ ਨਾਂ ਨਹੀਂ ਲਿਆ ਗਿਆ ਵੀ ਕਿਹੜੇ ਮੁਲਕ ਦੇ ਲੋਕ ਜਾਂ ਕਿਹੜੇ ਮੁਲਕ ਦੀਆਂ ਸਰਕਾਰਾਂ ਅਮਰੀਕਾ ਦੇ California ਦੇ ਸਿਟੀਜ਼ਨਸ ਨੂੰ ਮਾਰਨ ਦੀ ਜਾਂ ਧਮਕਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਸਭ ਤੋਂ ਅਨਫੋਰਚੂਨੇਟ ਪਾਰਟ ਇਹ ਆ ਵੀ ਜਿਹੜੇ ਆਪਾਂ ਵੀ ਹਮੇਸ਼ਾ ਕਹਿੰਦੇ ਰਹਿੰਦੇ ਸਾਡੇ ਭਰਾ ਹੈਗੇ ਆ, ਉਹ ਵੀ ਕਹਿੰਦੇ ਰਹਿੰਦੇ ਆ ਵੀ ਜੀ ਸਿੱਖ ਸਾਡੇ ਵੱਡੇ ਭਰਾ ਆ, ਸਾਨੂੰ ਬਚਾਉਣ ਲਈ ਬਣੇ ਹੋਏ ਆ। 15 ਤੋਂ ਵੱਧ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨਸ ਇਸ ਬਿੱਲ ਦਾ ਵਿਰੋਧ ਕਰ ਰਹੀਆਂ ਤੇ ਜੋ ਲੈਟਰ ਉਹਨਾਂ ਨੇ ਲਿਖਿਆ ਹੈਗਾ ਆ, ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਆ ਵੀ ਇਹ ਇੰਡੀਆ ਤੇ ਚਾਈਨਾ ਦੇ ਅਗੇਂਸਟ ਆ। ਹਾਲਾਂਕਿ ਜਦੋਂ ਵੀ ਤੁਸੀਂ ਗੂਗਲ ਤੇ ਸਰਚ ਕਰੋ, ਆਪਾਂ ਟਰਾਈ ਕਰਾਂਗੇ ਜੇ ਸਕਰੀਨ ਤੇ ਵੀ ਸ਼ੋਅ ਕਰ ਸਕਦੇ ਹੋਈਏ, ਇਸ ਬਿੱਲ ਦੇ ਉੱਤੇ ਕਿਸੇ ਵੀ ਗਵਰਨਮੈਂਟ ਦਾ, ਕਿਸੇ ਵੀ ਕੰਟਰੀ ਦਾ ਨਾਂ ਨਹੀਂ ਲਿਖਿਆ ਹੋਇਆ। ਪਰ ਇਹ ਸਿੱਖਾਂ ਲਈ ਜ਼ਰੂਰੀ ਬਹੁਤ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਵੀ ਕਿਸ ਤਰ੍ਹਾਂ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਕੈਨੇਡਾ ਦੇ ਵਿੱਚ ਸ਼ਹੀਦ ਕੀਤੇ ਗਏ ਆ, ਅਮਰੀਕਾ 'ਚ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਸ ਬਿੱਲ ਦੇ ਵਿੱਚ ਜਿਹੜੀਆਂ ਵਿਰੋਧ ਕਰਨ ਵਾਲੀਆਂ ਆਰਗੇਨਾਈਜੇਸ਼ਨਸ ਆ, ਉਹਨਾਂ ਦਾ ਜ਼ਰੂਰ ਆਪਾਂ ਨਾਮ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਹਜੇ ਤੱਕ ਵੀ ਸਾਨੂੰ ਆਪਣੇ Punjabi ਭੈਣਾਂ ਭਰਾਵਾਂ ਜਾਂ Punjabi ਆਰਗੇਨਾਈਜੇਸ਼ਨ ਜਾਂ ਗੁਰੂ ਘਰ, ਉਹਨਾਂ ਵੱਲੋਂ ਕਾਫੀ ਸੁਸਤੀ ਜਾਪਦੀ ਆ ਵੀ ਭਾਈ ਤੁਸੀਂ ਕਿਉਂ ਨਹੀਂ ਐਕਟ ਕਰ ਰਹੇ। ਅਸੀਂ ਫਰਾਈਡੇ ਨੂੰ ਵੀ ਸ਼ੋਅ ਕੀਤਾ ਸੀ, ਉਹਦੇ ਸਾਰਿਆਂ ਨੂੰ ਬੇਨਤੀ ਕੀਤੀ ਸੀ ਵੀ ਭਾਈ ਇਸ ਵਾਰੀ ਵੱਧ ਤੋਂ ਵੱਧ ਹਿੱਸਾ ਲਓ, ਕਿਉਂਕਿ ਕੱਲ ਨੂੰ ਹੀਅਰਿੰਗ ਹੈਗੀ ਆ ਪਹਿਲੀ ਤਰੀਕ ਨੂੰ, ਸਵੇਰੇ ਉੱਥੇ ਹੋਣੀ ਆ 9:30 ਵਜੇ California ਕੈਪੀਟਲ ਦੇ ਉੱਤੇ। ਸਾਰਿਆਂ ਨੂੰ ਬੇਨਤੀ ਵੀ ਕੀਤੀ ਆ, ਵੱਧ ਤੋਂ ਵੱਧ ਜਿੰਨੇ ਪਹੁੰਚ ਸਕਦੇ ਹੈਗੇ ਇਹਦੇ ਹੱਕ ਦੇ ਵਿੱਚ ਪਹੁੰਚੋ ਵੀ।
ਜੀ ਬਿਲਕੁਲ ਹਰਜੋਤ ਸਿੰਘ ਜੀ, ਇਹ ਸਪਸ਼ਟ ਹੀ ਆ ਵੀ ਕਿਸ ਤਰੀਕੇ ਦੇ ਨਾਲ ਲੱਗੇ ਆ। ਸੋ ਇਹਦਾ ਐਨਾਲਿਸਿਸ ਆਲਰੇਡੀ ਆ ਚੁੱਕਾ ਹੈ ਬਾਹਰ। ਸੋ ਜਿਹੜਾ Senate Committee on Public Safety, ਇਸ ਦੇ ਸਾਹਮਣੇ ਇਹ ਜਿਹੜਾ ਪੇਸ਼ ਹੋਣਾ ਆ, ਇਹ ਜਿਹੜੇ ਆਥਰ ਨੇ ਜਿਹੜੇ ਐਨਾ ਕੈਬਰੇਓ, ਉਹਨਾਂ ਦੇ ਦੁਆਰਾ ਹੀਅਰਿੰਗ ਡੇਟ ਜਿੱਦਾਂ ਦੇਖਿਆ ਵੀ 1 ਤਰੀਕ ਨੂੰ ਇਸ ਦੇ ਵਿੱਚ ਰੱਖੀ ਗਈ ਹੈਗੀ ਆ। ਸੋ ਇਹ ਅਹਿਮ ਆ। ਜੇ ਤੁਸੀਂ ਦੇਖੋ ਵੀ ਸਪੋਰਟ ਦੇ ਵਿੱਚ ਕੀ ਆ, California ਦੇ ਪੁਲਿਸ ਚੀਫ ਦੀ ਜਿਹੜੀ ਐਸੋਸੀਏਸ਼ਨ ਤੇ ਸਿੱਖ ਕੋਲੀਸ਼ਨ, ਇਹ ਦੋ ਆਰਗੇਨਾਈਜੇਸ਼ਨਾਂ ਨੇ ਹੁਣ ਤੱਕ ਸਪੋਰਟ ਦੀ ਲੈਟਰ ਜਿਹੜੀ ਉਹ ਘੱਲੀ ਆ। ਉਹ ਆਰਗੇਨਾਈਜੇਸ਼ਨਾਂ ਤਾਂ ਸਾਰੀਆਂ ਸਪੋਰਟ ਕਰ ਰਹੀਆਂ, ਪਰ ਮੇ ਬੀ ਅਜੇ ਵੀ ਦੇਰੀ ਨਹੀਂ ਹੋਈ, ਅੱਜ ਹੀ ਘੱਲ ਦੋ। ਜਿੱਤੇ ਜਿਹੜੇ ਵੀ ਸੁਣ ਰਹੇ ਆ, ਗੁਰੂ ਘਰ ਵਾਲੇ ਆ, ਉਹ ਵੀ ਘੱਲ ਦੋ, ਹੋਰ ਆਰਗੇਨਾਈਜੇਸ਼ਨਾਂ ਆ, ਉਹ ਵੀ ਘੱਲ ਦੋ। ਆਪੋਜੀਸ਼ਨ ਚ ਦੇਖੋ ਹਰਜੋਤ ਸਿੰਘ ਜੀ, ਕੱਲੇ ਕੱਲੇ ਦਾ ਨਾਂ ਜੇ ਆਪਾਂ ਲਈਏ, Americans for Hindus, Bay Area Hindu Democratic Coalition, Bay Area Jewish Coalition, Bay Area Youth Parivar, Coalition of Hindus of North America, Global Organization People of Indian Origin, Hindu American Foundation, Hindu American Political Action Committee, Hindu Americans of San Diego, Hindu Community Institute, Hindu Speakers Bureau, Hindu Pact, India Heritage Foundation, Indo American Community Federation, Interfaith Shaadi, Israeli American Civic Action Network, Karya Siddhi Hanuman Temple, Sacramento Organization of Hindu Malayali, Sanatana Hindu Dharma International Vedic Awareness, SMVS Newark CALLC, Shri Venkateshwara Temple, Stand With Us, the Avanti Foundation, United Hindu Council.
ਜੀ ਬਿਲਕੁਲ।
ਇਹ ਦੇਖੋ ਵੀ ਇਹ ਉਹ ਸਾਰੇ ਦੇ ਸਾਰੇ ਉਹ ਆਰਗੇਨਾਈਜੇਸ਼ਨਾਂ ਆ। ਇਹਨਾਂ ਨੇ ਹੁਣ ਇਹ ਕੀਤਾ ਹੈ ਹਰਜੋਤ ਸਿੰਘ ਜੀ ਵੀ ਕੱਲੀਆਂ ਜਿਹੜੀਆਂ ਮੋਦੀ ਵਾਲੀਆਂ ਭਾਰਤ ਪੱਖੀ ਜਿਹੜੀਆਂ ਆਰਗੇਨਾਈਜੇਸ਼ਨਾਂ ਹੀ ਨਹੀਂ, ਇਹਨਾਂ ਨੇ ਇੱਕ ਹਿਸਾਬ ਦੇ ਨਾਲ ਦਿਖਾ ਦਿੱਤਾ ਵੀ ਸਾਰੇ ਦੇ ਸਾਰੇ ਹਿੰਦੂ ਇਸ ਦੇ ਉਲਟ ਨੇ।
ਜੀ ਹਾਂ, ਨਾਲ ਉਹਨਾਂ ਨੇ ਬਹੁਤ ਸਾਰੀਆਂ ਯੂਸ ਆਰਗੇਨਾਈਜੇਸ਼ਨ ਨੂੰ ਐਡ ਕੀਤਾ।
100% ਨਾਲ ਜੂਇਸ਼ ਆਰਗੇਨਾਈਜੇਸ਼ਨਾਂ ਜਿਹੜੀਆਂ ਉਹਨਾਂ ਨੇ ਜਿਹੜੀਆਂ ਇਜ਼ਰਾਈਲੀ ਆਰਗੇਨਾਈਜੇਸ਼ਨਾਂ ਜਿਹੜੀਆਂ ਉਹ ਜੋੜ ਲਈਆਂ। ਤੁਸੀਂ ਦੇਖੋ ਇਸ ਦੇ ਵਿੱਚ, ਇਸ ਬਿੱਲ ਦੇ ਵਿੱਚ ਕਿਤੇ ਵੀ ਇੰਡੀਆ ਦਾ ਨਾਂ ਨਹੀਂ ਆਉਂਦਾ, ਸਿਰਫ ਇਹ ਨਾਂ ਆਉਂਦਾ ਆ ਵੀ ਜਿਹੜੀਆਂ ਫੋਰਨ ਐਂਟੀਟੀਜ਼, ਜਿਹੜੀਆਂ ਫੋਰਨ ਕੰਟਰੀਜ਼, ਜਿਹੜੀਆਂ ਫੋਰਨ ਰਜੀਮਸ ਇੱਥੇ ਆਪਣੇ ਜਿਹੜੇ ਡਿਸੀਡੈਂਟਸ ਆ ਉਹਨਾਂ ਦੀ ਆਵਾਜ਼ ਨੂੰ ਦੱਬਣਗੀਆਂ, ਦੱਬ ਰਹੀਆਂ ਆ, ਜਾਂ ਉਹਨਾਂ ਨੂੰ ਧਮਕੀਆਂ ਦਿੰਦੀਆਂ ਆ, ਮਾਰਨ ਦੀ ਕੋਸ਼ਿਸ਼ ਆ, ਜਾਂ ਉਹ ਸਾਰੀਆਂ ਚੀਜ਼ਾਂ ਆ, ਉਸ ਸੰਬੰਧ ਦੇ ਵਿੱਚ ਟ੍ਰੇਨਿੰਗ ਦੇਣੀ ਆ ਆਫਿਸ ਆਫ ਐਮਰਜੈਂਸੀ ਸਰਵਿਸ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਦੇ ਉੱਤੇ। ਇਹ ਟ੍ਰੇਨਿੰਗ ਤੋਂ ਹੀ ਡਰੀ ਜਾਂਦੇ ਆ।
ਤੁਸੀਂ ਇਹ ਦੇਖੋ ਵੀ ਜਦ ਕਿ ਉਹਨਾਂ ਮੁਲਕਾਂ ਦਾ ਨਾਮ ਨਹੀਂ ਹੈਗਾ, ਪਰ ਫਿਰ ਵੀ ਇਸ ਚੀਜ਼ ਦੇ ਵਿੱਚ ਇਹ ਚੀਜ਼ ਸਾਹਮਣੇ ਹੈਗੀ ਆ। ਸੈਕਟਰੀ ਆਫ ਸਟੇਟ ਦੇ ਵਿੱਚ ਜਿਹੜਾ ਐਗਜ਼ਿਸਟਿੰਗ ਲਾ ਆ, ਉਹ ਰਿਕੁਆਇਰ ਕਰਦਾ ਆ ਸਪੀਕਰ ਆਫ the house ਨੂੰ, ਰਿਪਰੈਜ਼ੈਂਟੇਟਿਵ ਨੂੰ, Committee on Foreign Relation of Senate ਨੂੰ ਹਰ ਸਾਲ 25 ਤਰੀਕ ਨੂੰ ਵੀ ਇੱਕ ਕੰਪਲੀਟ ਰਿਪੋਰਟ ਜਿਹੜੀ ਆ ਉਹ 25 ਫਰਵਰੀ ਤੱਕ ਜਿਹੜੀ ਉਹ ਘੱਲੇ ਵੀ ਸਰਕਾਰ, ਕਿਹੜੀ ਸਰਕਾਰ ਦੇ ਦੁਆਰਾ ਹਰਾਸਮੈਂਟ ਕੀਤੀ ਗਈ, ਇੰਟੀਮੀਡੇਸ਼ਨ ਕੀਤੀ ਗਈ ਜਾਂ ਲੋਕਾਂ ਨੂੰ ਮਾਰਿਆ ਗਿਆ ਇੰਟਰਨੈਸ਼ਨਲੀ ਰੈਕੋਗਨਾਈਜ਼ਡ ਬਾਰਡਰਸ ਦੇ ਬਾਹਰ, ਉਹਨਾਂ ਕੰਟਰੀਜ਼ ਦੇ ਵਿੱਚ ਜਿੱਥੇ ਜਿਨ੍ਹਾਂ ਦੇ ਦੁਆਰਾ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜੀ ਉਹ ਹੋ ਰਹੀ ਆ ਉਸ ਦੇ ਵਿੱਚ। ਸੋ ਹੁਣ ਕਹਿੰਦੇ ਵੀ ਇਸ ਜੇ ਲਾ, ਇਹ ਕਾਨੂੰਨ ਪਾਸ ਹੁੰਦਾ ਆ ਤਾਂ ਇਹ OES, office of emergency ਜਿਹੜੀ ਸਰਵਿਸ ਆ, ਉਹਨਾਂ ਨੂੰ ਜਿਹੜੀ ਇਸ ਬਾਬਤ, ਟਰਾਂਸਨੈਸ਼ਨਲ ਰਿਪਰੈਸ਼ਨ ਬਾਬਤ ਜਿਹੜੀ ਉਹ ਟ੍ਰੇਨਿੰਗ ਜਿਹੜੀ ਉਹ ਦਿੱਤੀ ਜਾਣੀ ਆ। ਪਰ ਤੁਸੀਂ ਦੇਖੋ ਵੀ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਜਿਹੜਾ ਉਹ ਇੰਨਾ ਜ਼ਿਆਦਾ ਉੱਭਰਿਆ ਕਿਉਂ ਹੈਗਾ ਆ? ਦਸੰਬਰ 2023 ਦੇ ਵਿੱਚ ਯੂਐਸ ਦੀ ਜਿਹੜੀ ਸੈਨੇਟ ਫੋਰਨ ਰਿਲੇਸ਼ਨ ਕਮੇਟੀ ਆ, ਉਹਨਾਂ ਨੇ ਹੀਅਰਿੰਗ ਜਿਹੜੀ ਉਹ ਕੀਤੀ ਸੀ, Transnational Repression: Authoritarians Targeting Dissidents Abroad। ਉਹਦੇ ਵਿੱਚ ਜਿਹੜੀ ਫਰੀਡਮ ਹਾਊਸ ਦੀ ਜਿਹੜੀ ਟੈਸਟੀਮੋਨੀ ਆ, ਉਹ ਸਬਮਿਟ ਕੀਤੀ ਗਈ ਵੀ ਕਿਸ ਤਰੀਕੇ ਦੇ ਨਾਲ ਬਹੁਤ ਸਾਰੇ ਮੁਲਕਾਂ ਦੇ ਜਿਹੜੇ ਲੋਕ ਆਪਣੇ ਉਹਨਾਂ ਬਾਰਡਰਾਂ ਤੋਂ ਬਾਹਰ ਇੱਥੇ ਅਮਰੀਕਾ 'ਚ ਨੇ, ਉੱਥੇ ਜਿਹੜੇ ਡਿਸੀਡੈਂਟ ਨੇ, ਐਕਟਿਵਿਸਟ ਨੇ, ਜਰਨਲਿਸਟ ਨੇ ਜਾਂ ਹੋਰ ਲੋਕ ਐਗਜ਼ਾਈਲ ਦੇ ਵਿੱਚ ਜਿਹੜੇ ਰਹਿ ਰਹੇ ਆ, ਉਹਨਾਂ ਨੂੰ ਧਮਕਾਉਣਾ, ਉਹਨਾਂ ਖਿਲਾਫ ਹਿੰਸਾ ਦੀ ਵਰਤੋਂ ਕਰਨਾ, ਉਹਨਾਂ ਨੂੰ ਮਾਰਨ ਧਮਕਾਉਣ ਦੀ ਜਿਹੜੀ ਗੱਲ ਕਰਨੀ ਆ, ਉਹ ਅਸੀਂ ਅਮਰੀਕਾ ਦੇ ਵਿੱਚ ਉਹ ਕੁਝ ਮੁਲਕਾਂ ਦੇ ਦੁਆਰਾ ਜਿਹੜੀ ਉਹ ਦੇਖੀ ਹੈਗੀ ਆ। ਸੋ ਹੁਣ ਜਦ ਇਹ ਸਪੈਸ਼ਲ ਟ੍ਰੇਨਿੰਗ ਇਸ ਦੇ ਤਹਿਤ ਜਿਹੜੀ ਉਹ ਦੇਣੀ ਆ, ਉਸ ਚੀਜ਼ ਦੇ ਜਿਹੜੇ ਉਹ ਉਲਟ ਹੋ ਗਏ ਆ। California ਹੱਕ ਵਾਲੇ ਕੀ ਕਹਿੰਦੇ ਆ, ਉਹਨਾਂ ਦਾ ਆਰਗੂਮੈਂਟ ਵੀ ਜੇ ਆਪਾਂ ਸੁਣਦੇ ਆ। California ਪੁਲਿਸ ਚੀਫ ਐਸੋਸੀਏਸ਼ਨ, ਇਹ ਜਿਹੜਾ ਪਹਿਲਾ ਬਿੱਲ ਸੀਗਾ 3027 ਸੀਗਾ, ਯਾਦ ਜਿਹੜਾ ਦਵਾ ਦਈਏ, ਜਿਹੜਾ ਡਾਕਟਰ ਬੈਂਸ ਦਾ ਇਹ ਬਿੱਲ ਸੀ ਜਿਹੜਾ ਅਸੈਂਬਲੀ ਸਰਬਸੰਮਤੀ ਦੇ ਨਾਲ ਪਾਸ ਹੋਇਆ ਸੀ, ਬਾਅਦ ਚ ਇਹੀ ਸੈਨੇਟ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਬੇਸਿਕਲੀ ਠੰਡੇ ਬਸਤੇ 'ਚ ਪਾ ਦਿੱਤਾ ਗਿਆ, 6 ਲੱਖ ਡਾਲਰ ਦਾ ਜਿਹੜਾ ਉਹ ਹਵਾਲਾ ਦੇ ਕੇ। ਕਹਿੰਦੇ ਵੀ ਜਿਹੜੇ CPCA ਆ, California ਪੁਲਿਸ ਚੀਫ ਐਸੋਸੀਏਸ਼ਨ, ਸਾਰੇ ਪੁਲਿਸ ਦੇ ਜਿਹੜੇ ਚੀਫ ਮੰਨਦੇ ਆ ਵੀ ਇਸ ਟ੍ਰੇਨਿੰਗ ਦੀ ਜ਼ਰੂਰਤ ਆ। ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਵੀ ਇੱਕ ਬਹੁਤ ਗਲਤ ਚੀਜ਼ ਆ, ਹਿਊਮਨ ਰਾਈਟਸ ਦੀ ਇਸ ਦੇ ਵਿੱਚ ਉਲੰਘਣਾ ਆ ਤੇ ਇਸ ਦੇ ਬਹੁਤ ਦੂਰ ਤੱਕ ਜਿਹੜੇ ਆ ਉਹ ਇਫੈਕਟ ਪੈਂਦੇ ਨੇ। ਤੇ ਕਹਿੰਦੇ ਵੀ ਜਿਹੜੀਆਂ ਟੈਕਟਿਕਸ ਉਹਨਾਂ ਦੇ ਦੁਆਰਾ ਵਰਤੀਆਂ ਜਾਂਦੀਆਂ, surveillance, intimidation, cyber attack, coercion, target ਕਰਨਾ ਇੰਡੀਵਿਜੂਅਲ ਨੂੰ, ਡਿਸੀਡੈਂਟਸ ਨੂੰ, ਡਿਆਸਪੋਰਾ ਕਮੇਟੀਜ਼ ਨੂੰ, ਤੇ ਕਹਿੰਦੇ ਵੀ ਉਹਨਾਂ ਦੀ ਸੇਫਟੀ, ਫਰੀਡਮ ਆਫ ਸਪੀਚ ਨੂੰ ਜਿਹੜਾ ਉਹ ਖਤਰਾ ਆ। ਤੇ ਇਹ ਜਿਹੜੀ ਟ੍ਰੇਨਿੰਗ ਇਸ ਦੇ ਵਿੱਚ ਜਿਹੜੀ 509 ਚ ਦੱਸੀ ਗਈ ਆ, ਉਹਦੇ ਨਾਲ ਕਹਿੰਦੇ ਵੀ ਲਾ ਐਨਫੋਰਸਮੈਂਟ ਦੇ ਕੋਲ ਕੁਝ ਅਜਿਹੇ ਟੂਲ ਆਉਣਗੇ ਜੋ ਕਿ ਆਪਣੀਆਂ ਲਾ ਐਨਫੋਰਸਮੈਂਟ ਏਜੰਸੀਜ਼ California ਦੇ ਵਿੱਚ ਵਰਤਣਗੀਆਂ, ਤਾਂ ਜੋ ਅਫਸਰਾਂ ਨੂੰ ਇਹ ਨਿਸ਼ਾਨਦੇਹ ਕਰਨਾ ਜਾਂ ਉਸ ਨੂੰ ਮਾਰਕ ਕਰਨਾ ਈਜ਼ੀ ਹੋਊਗਾ ਵੀ ਇਹ ਮਸਲਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਆ ਜਾਂ ਇਸ ਦੇ ਵਿੱਚ ਕੀ ਹੈਗਾ ਆ। ਹੁਣ ਇਸ ਦੇ ਉਲਟ ਜਿਹੜੀਆਂ ਆਪਾਂ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਜਿਹੜੀ ਆਪੋਜੀਸ਼ਨ 'ਚ ਲੈਟਰ ਜਿਹੜੀ ਉਹ ਲਿਖੀ ਆ, ਉਹਨਾਂ ਨੇ ਇਸ ਬਿੱਲ ਦੇ ਵਿੱਚ ਨਾਮ ਤਾਂ ਨਹੀਂ ਲਿਖਿਆ ਇੰਡੀਆ ਦਾ, ਚਾਈਨਾ ਦਾ, ਪਰ ਕਹਿੰਦੇ ਆ ਵੀ ਸਾਨੂੰ ਇਹ ਆ ਵੀ ਜਾਣ ਬੁੱਝ ਕੇ ਜਿਹੜਾ ਜੀ ਸਾਨੂੰ ਜਿਹੜਾ ਇਸ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ। ਕਹਿੰਦੇ ਵੀ ਸਾਡੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਜੋ ਕਿ ਟੈਰਰਿਜ਼ਮ ਤੇ ਐਕਸਟ੍ਰੀਮਿਜ਼ਮ ਦੇ ਖਿਲਾਫ ਬੋਲਦੀਆਂ ਆ, ਤਾਂ ਕਹਿੰਦੇ ਵੀ ਸਾਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਅੰਡਰ ਜਿਹੜਾ ਉਹ ਪਾ ਕੇ ਸਾਡੇ ਤੇ ਐਕਸ਼ਨ ਜਿਹੜਾ ਉਹ ਲਿਆ ਜਾ ਸਕਦਾ ਆ। ਸੋ ਇਹ ਕਿਤੇ ਨਾ ਕਿਤੇ ਮੰਨਦੇ ਆ ਅੰਦਰ ਖਾਤੇ ਵੀ ਅਸੀਂ ਇਸ ਤਰੀਕੇ ਦੇ ਨਾਲ ਕਮਿਊਨਿਟੀਜ਼ ਨੂੰ ਬਦਨਾਮ ਕਰਦੇ ਆ ਜਾਂ ਉਹਨਾਂ ਉੱਤੇ ਨਿਸ਼ਾਨਾ ਜਿਹੜਾ ਉਹ ਅਸੀਂ ਸਾਧਦੇ ਆ, ਇਸ ਚੀਜ਼ ਕਰਕੇ ਸਾਡੇ ਤੇ ਕੋਈ ਐਕਸ਼ਨ ਨਾ ਹੋਵੇ, ਸਾਨੂੰ ਉਸੇ ਖੁੱਲ੍ਹ ਦੇ ਨਾਲ ਭੰਡੀ ਪ੍ਰਚਾਰ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਰਵੇ, ਤੇ ਇਸ ਲਈ ਇਹ ਜਿਹੜਾ ਬਿੱਲ ਆ ਉਹ ਪਾਸ ਨਹੀਂ ਹੋਣਾ ਚਾਹੀਦਾ। ਸੋ ਹੁਣ ਆਪਣੇ ਜਿਹੜੇ ਲੋਕ ਨੇ, ਆਪਣੀ ਜਿਹੜੀ ਕਮਿਊਨਿਟੀ ਆ, ਉਹਨਾਂ ਨੂੰ ਹੁਣ ਦੇਖਣਾ ਹੋਊਗਾ ਵੀ ਭਾਈ ਅੱਗੇ ਹੁਣ ਤੁਸੀਂ ਕਰਨਾ ਕੀ ਹੈਗਾ ਆ। ਜੀ ਹਰਜੋਤ ਸਿੰਘ
ਜੀ। ਸੋ ਬਿਲਕੁਲ ਉਦਣ ਅਸੀਂ ਅਨਾਉਂਸ ਕੀਤਾ ਸੀ ਵੀ 15 ਦੇ ਕਰੀਬ, ਹੁਣ 2 ਦਰਜਨ ਤੋਂ ਵੱਧ ਇਹ ਆਰਗੇਨਾਈਜੇਸ਼ਨ ਹੋ ਗਈਆਂ, ਹਿੰਦੂ ਆਰਗੇਨਾਈਜੇਸ਼ਨਸ ਜਿਹੜੀਆਂ ਇਸ ਬਿੱਲ ਦੇ ਉਲਟ ਆਈਆਂ, ਤੇ ਹਜੇ ਤੱਕ ਸੋ ਫਾਰ 2 ਸਿੱਖ ਆਰਗੇਨਾਈਜੇਸ਼ਨਾਂ ਹੀ ਆ ਆਪਾਂ ਦੇਖ ਰਹੇ ਉਹਨਾਂ ਦੇ ਨਾਂ ਜੋ ਵੈਬ ਪੇਜ ਦੇ ਉੱਤੇ ਪਏ ਹੈਗੇ ਆ। ਮੈਨੂੰ ਸਮਝ ਨਹੀਂ ਆਉਂਦਾ ਵੀ ਬਾਕੀ ਗੁਰੂ ਘਰਾਂ ਦੀਆਂ ਕਮੇਟੀਆਂ, ਸਿੱਖ ਆਰਗੇਨਾਈਜੇਸ਼ਨ ਚੁੱਪ ਕਾਹਦੇ ਬੈਠੀਆਂ ਹੈਗੀਆਂ। ਸੋ ਮੇਕ ਸ਼ੋਰ ਕਰੋ ਕੱਲ ਨੂੰ ਮੰਗਲਵਾਰ ਨੂੰ ਅਪ੍ਰੈਲ 1 ਨੂੰ 9:30 ਵਜੇ ਸੈਨੇਟ ਪਬਲਿਕ ਸੇਫਟੀ ਕਮੇਟੀ ਜਿਹੜੀ California ਸਟੇਟ ਕੈਪੀਟਲ ਦੇ ਉੱਤੇ ਹੈਗੀ ਆ, ਉੱਥੇ ਹੀਅਰਿੰਗ ਹੋਣ ਜਾ ਰਹੀ ਆ। ਪਹਿਲੀ ਗੱਲ ਤਾਂ ਇਹ ਆ ਵੀ ਵੱਧ ਤੋਂ ਵੱਧ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਪਹੁੰਚਣੇ ਚਾਹੀਦੇ ਆ ਆਪਣੇ ਸਿੱਖ ਭੈਣ ਭਰਾ ਇਸ ਬਿੱਲ ਦੇ ਹੱਕ ਦੇ ਵਿੱਚ। ਦੂਸਰੇ ਨੰਬਰ ਤੇ ਅਜੇ ਤੱਕ ਵੀ ਜਿਹੜੇ ਜਿਹੜੇ ਵੀ ਗੁਰੂ ਘਰ ਤੁਸੀਂ ਜਾਂਦੇ ਆ, ਆਪਣੇ ਗੁਰੂ ਘਰ ਦੇ ਸੇਵਾਦਾਰ ਜਿਹੜੇ ਆ, ਕਮੇਟੀ ਮੈਂਬਰਸ ਆ, ਉਹਨਾਂ ਨੂੰ ਪੁੱਛੋ ਵੀ ਭਾਈ ਲੈਟਰ ਲਿਖਿਆ ਤੁਸੀਂ ਇਹਨਾਂ ਦੇ ਸਪੋਰਟ ਦੇ ਹੱਕ 'ਚ ਕਿ ਨਹੀਂ?
ਵੀਕਐਂਡ ਤੇ ਕੰਮ ਹੋਣਾ ਚਾਹੀਦਾ ਸੀ ਹਰਜੋਤ ਸਿੰਘ ਜੀ ਇਹ।
ਜੇ ਨਹੀਂ ਲਿਖਿਆ ਹਜੇ ਵੀ ਲਿਖ ਕੇ ਵੱਧ ਤੋਂ ਵੱਧ ਮੇਬੀ ਤੁਸੀਂ ਦੇ ਵਿੱਚ ਜਸਮੀਤ kaur ਬੈਂਸ ਉਹਨਾਂ ਦੇ ਆਫਿਸ ਦੇ ਨਾਲ ਜਾਂ ਐਨਾ ਕੈਬਰੇਲੋ ਜੋ ਆਫਿਸ ਆ ਉਹਨਾਂ ਦੇ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਦੇ ਸਕਦੇ ਆ। ਬਹੁਤ ਢਿੱਲੇ ਪਏ ਹੋਏ ਹੈਗੇ ਆ, ਹਮੇਸ਼ਾ ਹੀ ਜਿਹੜਾ ਆ ਧੋਖਾ ਹੁੰਦਾ ਹੈਗਾ ਤੇ ਹਮੇਸ਼ਾ ਹੀ ਆਪਾਂ ਠੰਡੇ ਪਏ ਰਹਿੰਦੇ ਆ। ਜਦੋਂ ਸਾਰਾ ਕੁਝ ਬਿੱਲ ਬਣ ਜਾਂਦਾ ਫਿਰ ਆਪਾਂ ਰੌਲਾ ਪਾਉਂਦੇ ਹੈਗੇ ਆ। ਫੋਰਚੂਨੇਟਲੀ ਤੁਹਾਡੇ ਕੋਲ ਆਪਣਾ ਮੀਡੀਆ ਹੈਗਾ ਜਿਹੜਾ ਤੁਹਾਡੇ ਤੱਕ ਖਬਰ ਪਹੁੰਚਾ ਰਿਹਾ ਹੈਗਾ, ਨਹੀਂ ਤਾਂ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਕੀ ਹੋ ਰਿਹਾ ਹੈਗਾ।
ਜੋ ਕੁਝ ਫਰੀਮੌਂਟ ਦੇ ਵਿੱਚ ਵਾਪਰਿਆ, ਉੱਥੇ ਸਕੂਲ ਬੋਰਡ ਦੀ ਮੀਟਿੰਗ ਦੇ ਵਿੱਚ ਹਿੰਦੂ ਆਰਗੇਨਾਈਜੇਸ਼ਨ ਨੇ ਕਹਿ ਦਿੱਤਾ ਵੀ ਤੁਸੀਂ ਕਾਹਤੇ ਸਿੱਖ ਸਟੱਡੀ ਜਾਂ ਤੁਸੀਂ ਤਾਮਿਲ ਸਟੱਡੀ ਕਿਉਂ ਪੜ੍ਹਾਉਂਦੇ ਆ, ਵੀ ਜਿਹੜੇ ਸਿੱਖ ਆ ਉਹ ਤਾਂ ਹਿੰਦੂ ਹੀ ਆ, ਉਹ ਸਾਰੇ ਇੰਡੀਅਨ ਹੀ ਆ, ਜਦ ਕਿ
ਐਥਨਿਕ ਸਟੱਡੀਜ਼ ਕਹਿੰਦੇ ਕਿਉਂ ਪੜ੍ਹਾਉਂਦੇ ਆ ਤੁਸੀਂ, ਉਹ ਹਿੰਦੂ ਹੀ ਬਣਾ ਕੇ ਤੇ ਪੇਸ਼ ਕਰ ਰਹੇ ਆ। ਉਹ ਵੀ ਉਹ ਉੱਤੇ ਵੀ ਆਪਾਂ ਕਰਾਂਗੇ ਗੱਲਬਾਤ ਕਿਸੇ ਦਿਨ, ਅੱਜ ਹੁਣ ਸਮਾਂ ਮੁੱਕ ਰਿਹਾ।
ਜਾਂ ਜਿਹੜੇ ਸਾਡੇ ਨਿਆਣੇ ਇੱਥੇ ਦੇ ਬੋਰਨ ਆ, ਉਹਨਾਂ ਦਾ ਕੀ ਇੰਡੀਆ ਨਾਲ ਲੈਣਾ ਦੇਣਾ, ਉਹ ਤਾਂ ਅਮਰੀਕਨ ਸਿਟੀਜ਼ਨ ਆ, ਰਾਈਟ?
ਹੂੰ ਹੂੰ ਹੂੰ
ਬਹੁਤ ਸਾਰੇ ਸਿੱਖ ਅਮਰੀਕਾ 'ਚ ਬਾਹਰਲੇ ਮੁਲਕਾਂ ਤੋਂ ਆਏ ਹੋ। ਸੋ ਭਾਈ ਤੁਹਾਨੂੰ ਅਸੀਂ ਇਨਫੋਰਮੇਸ਼ਨ ਦੇਈ ਜਾਂਦੇ ਆ, ਸਾਡਾ ਜੋ ਫਰਜ਼ ਹੈਗਾ ਆ, ਤੇ ਵੱਧ ਤੋਂ ਵੱਧ ਇਸ ਜਿਹੜਾ ਹਿੱਸਾ ਪਾਓ ਇਹਦੇ ਵਿੱਚ, ਇਹ ਹਿਸਟਰੀ ਬਣਨੀ ਆ। ਤੇ ਇਹਦੇ ਸੰਬੰਧ ਦੇ ਵਿੱਚ ਆਪਾਂ ਕੋਸ਼ਿਸ਼ ਵੀ ਕਰਾਂਗੇ ਸ਼ਾਮ ਨੂੰ 4 ਵਜੇ ਦੇ ਕਰੀਬ ਜਿਹੜਾ ਸ਼ੋਅ ਹੋਣਾ ਆ, ਉਹਦੇ 'ਚ ਵੀ ਡਿਟੇਲ 'ਚ ਜਿਹੜੀ ਇਨਫੋਰਮੇਸ਼ਨ ਆ ਉਹ ਸਾਂਝੀ ਕੀਤੀ ਜਾ ਸਕੇ।
ਜੀ, 4 ਤੋਂ 5:30 ਵਜੇ ਦੇ ਵਿੱਚ ਜਿਹੜੇ ਪ੍ਰੋਗਰਾਮ 'ਚ ਆਪਾਂ ਇਹਦੇ ਉੱਤੇ ਵੀ ਜਿਹੜੀ ਉਹ ਚਰਚਾ ਡੈਫੀਨੇਟਲੀ ਕਰਾਂਗੇ। ਤੁਸੀਂ ਵੀ ਆਪਣੇ ਜਿਹੜੇ ਵਿਚਾਰ ਦਿਓ। ਇਹੀ ਕਰ ਲਓ, ਜੇ ਅਜੇ ਤੱਕ ਚਿੱਠੀ ਨਹੀਂ ਲਿਖੀ, ਅੱਜ ਲਿਖਾ ਕੇ ਕੱਲ੍ਹ ਨੂੰ ਕਮੇਟੀ ਤੋਂ ਪਹਿਲਾਂ, ਉੱਥੇ ਹੀਅਰਿੰਗ ਤੋਂ ਪਹਿਲਾਂ ਹੀ ਸਬਮਿਟ ਕਰ ਦਿਓ। ਇਹ ਸਾਰੇ ਜਣੇ ਕਰ ਦਿਓ। ਹੁਣ ਇਹ ਨਾ ਨਾ ਕਿ ਉਹ ਵੀ ਚਿੱਠੀ ਵੀ ਅਸੀਂ ਲਿਖ ਕੇ ਜਾ ਕੇ ਦੇ ਕੇ ਆਈਏ, ਉਹ ਤਾਂ ਹਰ ਇੱਕ ਆਰਗੇਨਾਈਜੇਸ਼ਨ ਨੂੰ ਲਿਖਣੀ ਆ। ਹੁਣ ਤੁਸੀਂ ਦੇਖੋ ਵੀ ਹੱਕ ਦੇ ਵਿੱਚ ਦੋ ਆਰਗੇਨਾਈਜੇਸ਼ਨ ਆ ਤੇ ਆਪੋਜੀਸ਼ਨ ਦੇ ਵਿੱਚ ਜਦੋਂ ਦੇਖਦੇ ਆ ਵੀ ਇਹ ਤਾਂ 15-20 ਆ, ਉਹਨਾਂ ਕਹਿਣਾ ਯਾਰ ਕੁਛ ਨਾ ਕੁਛ ਗੜਬੜ ਤਾਂ ਨਹੀਂ ਲੱਗਦੀ ਵੀ ਇਹ ਇੰਨੇ ਜ਼ਿਆਦਾ ਕਿਉਂ ਵਿਰੋਧ ਜਿਹੜਾ ਹੋ ਰਿਹਾ। ਉਹ ਚਾਹੇ ਕਿਸੇ ਦੇ 10 ਮੈਂਬਰ ਹੋਣ, ਚਾਹੇ ਕਿਸੇ ਦੇ 20 ਮੈਂਬਰ ਹੋਣ, ਉਹ ਵੀ ਆਰਗੇਨਾਈਜੇਸ਼ਨ ਤੋਂ ਉਹਨਾਂ ਨੇ ਅਗਲਿਆਂ ਨੇ ਭਾਵੇਂ ਚਿੱਠੀ ਲਿਖਾ ਕੇ ਜਿਹੜੀ ਉੱਥੇ ਆਪੋਜੀਸ਼ਨ 'ਚ ਜਿਹੜੀ ਉਹ ਘਲਾ ਦਿੱਤੀ ਆ। ਸੋ ਆਪਣੀ ਸਪੋਰਟ ਵਾਲੀ ਜਿਹੜੀ ਚਿੱਠੀ ਆ, ਅੱਜ ਹਰ ਹਾਲਤ ਹਰ ਸੂਰਤ ਈਮੇਲ ਦੇ ਜ਼ਰੀਏ ਘੱਲੋ ਜਾਂ ਜਿੱਦਾਂ ਵੀ ਘੱਲੋ, ਕੱਲ੍ਹ ਨੂੰ ਇਨ ਪਰਸਨ ਜਾ ਕੇ ਫੜਾਉਣੀ ਆ ਉਹ ਫੜਾਓ। ਕੱਲ੍ਹ ਨੂੰ 1 ਤਰੀਕ ਨੂੰ ਮੰਗਲਵਾਰ ਨੂੰ ਸਵੇਰੇ 9:30 ਵਜੇ ਦਾ ਵਕਤ ਆ ਤੇ ਉਸ ਤੋਂ ਪਹਿਲਾਂ ਪਹੁੰਚੋ ਸੈਕਰਾਮੈਂਟੋ ਦੇ ਵਿੱਚ, ਕੈਪੀਟਲ ਦੇ ਵਿੱਚ, ਜਿੱਥੇ ਸੈਨੇਟ ਦੀ ਇਹ ਜਿਹੜੀ ਕਮੇਟੀ ਦੀ ਜਿਹੜੀ ਹੀਅਰਿੰਗ ਹੋਣੀ ਹੈ, ਜਿਸ ਦੇ ਵਿੱਚ ਬਿੱਲ SB 509 ਦੇ ਉੱਤੇ ਜਿਹੜੀ ਚਰਚਾ ਹੋਣੀ ਆ ਵੀ ਇਸ ਨੂੰ ਕਮੇਟੀ ਦੇ ਵਿੱਚੋਂ ਪਾਸ ਕਰਕੇ ਅੱਗੇ ਸੈਨੇਟ ਦੇ ਫਲੋਰ ਦੇ ਉੱਤੇ ਘੱਲਿਆ ਜਾਵੇ ਕਿ ਨਾ ਘੱਲਿਆ ਜਾਵੇ। ਜੇ ਹੁਣ ਢਿੱਲੇ ਰਹਿ ਗਏ ਤਾਂ ਫਿਰ ਕੰਮ ਖਰਾਬ ਹੋ ਜਾਣਾ ਆ। ਇਹ ਹਮਲਾ ਅਖੀਰ ਤੱਕ ਮਾਰਨਾ ਪੈਣਾ ਆ, ਜਿੰਨੀ ਦੇਰ ਤੱਕ ਗਵਰਨਰ ਸਾਈਨ ਨਹੀਂ ਕਰ ਦਿੰਦਾ। ਕਈ ਵਾਰੀ ਆਪਾਂ ਜ਼ੋਰ ਲਵਾ ਕੇ ਇਹ ਬਿੱਲ ਪਾਸ ਕਰਾ ਲੈਂਦੇ ਆ ਤੇ ਗਵਰਨਰ ਮੁੱਕਰ ਜਾਂਦਾ ਆ। ਯਾਦ ਹੋਣਾ ਉਹ ਜਿਹੜੀ ਭਾਸ਼ਾ ਵਾਲੇ ਨੂੰ ਲੈ ਕੇ ਰੂਡੀ ਸਾਲਸ ਨੇ ਬਿੱਲ ਲਿਆਂਦਾ ਸੀ ਵੀ ਜਿੱਥੇ ਜਿੱਥੇ 3% ਤੋਂ ਵੱਧ ਪਾਪੂਲੇਸ਼ਨ ਹੈਗੀ ਆ ਵੀ ਉੱਥੇ ਉਹਨਾਂ ਦੀ ਮਾਂ ਬੋਲੀ ਦੇ ਵਿੱਚ, ਮਾਂ ਭਾਸ਼ਾ ਦੇ ਵਿੱਚ ਸਹੂਲਤਾਂ ਪ੍ਰਦਾਨ ਕਰੋ। ਉਸ ਟਾਈਮ ਦੇ ਉੱਤੇ ਉਹ ਬਿੱਲ ਦੇ ਉੱਤੇ ਪਾਸ ਹੋਣ ਦੇ ਬਾਵਜੂਦ ਵੀ ਉਹ ਗਵਰਨਰ ਜਿਹੜਾ ਸਾਈਨ ਕਰਨ ਤੋਂ ਉਹਨੇ ਨਾ ਕਰ ਦਿੱਤੀ ਸੀ, ਵੀਟੋ ਕਰ ਦਿੱਤਾ ਸੀਗਾ। ਸੋ ਇਹ ਹਮਲਾ ਆਪਾਂ ਨੂੰ ਅਖੀਰ ਤੱਕ ਮਾਰਨਾ ਪੈਣਾ, ਜਿੰਨੀ ਦੇਰ ਤੱਕ ਇਸ ਦੇ ਵਿੱਚ ਜਿਹੜਾ ਸਾਈਨ ਆ ਉਹ ਨਹੀਂ ਹੋ ਜਾਂਦਾ ਹੈਗਾ ਗਵਰਨਰ ਦੇ ਦੁਆਰਾ।
ਇੱਥੇ ਵੀ ਕਲੀਅਰ ਕਰਦੇ ਜਾਈਏ, ਬਹੁਤ ਵਾਰ ਲੋਕ ਡਰਦੇ ਰਹਿੰਦੇ ਵੀ ਪਤਾ ਨਹੀਂ ਖਰੇ ਜੀ ਇੰਡੀਆ ਦੇ ਉਲਟਾ ਜੇ ਉਹ ਆ। ਇਹ ਅਮਰੀਕਨ ਸਿਟੀਜ਼ਨ ਦੀ ਸੇਫਟੀ ਤੇ ਸਿਕਿਉਰਿਟੀ ਦਾ ਇਸ਼ੂ ਆ।
ਹੱਕ ਇਹ, ਹਾਂ, ਤੁਹਾਡੇ ਸਾਰਿਆਂ ਦੇ ਹੱਕ ਦੀ ਗੱਲ ਹੈ।
ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ SB 509 bill ਦੇ ਵਿੱਚ ਕਿਸੇ ਵੀ ਮੁਲਕ ਦਾ ਨਾਂ ਨਹੀਂ ਲਿਆ ਗਿਆ। ਅਮਰੀਕਨ ਸਿਟੀਜ਼ਨ ਚਾਹੇ ਉਹ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਕ੍ਰਿਸਚੀਅਨ ਆ, ਜਿਹੜੇ ਮਰਜ਼ੀ ਮੁਲਕ ਨੂੰ ਬਿਲੋਂਗ ਕਰਦਾ ਆ, ਉਹਦੀ ਸਿਕਿਉਰਿਟੀ ਤੇ ਸੇਫਟੀ ਦੇ ਲਈ ਇਹ ਬਿੱਲ ਲਿਆਂਦਾ ਗਿਆ ਆ। ਹੁਣ ਮੈਨੂੰ ਸਮਝ ਨਹੀਂ ਆਉਂਦੇ ਵੀ ਆਪਣੇ ਜਿਹੜੇ ਇਹ ਹਿੰਦੂ ਆਰਗੇਨਾਈਜੇਸ਼ਨਸ ਆ, ਇੰਨੀ ਵੱਡੀ ਗਿਣਤੀ ਦੇ ਵਿੱਚ ਕਿਉਂ ਇਹਦਾ ਜਿਹੜਾ ਵਿਰੋਧ ਕਰ ਰਹੀਆਂ ਹੈਗੀਆਂ ਤੇ ਆਪਣੀਆਂ ਆਰਗੇਨਾਈਜੇਸ਼ਨਸ ਕਿਉਂ ਨਹੀਂ ਸਪੋਰਟ ਕਰ ਰਹੀਆਂ ਹੈਗੀਆਂ।
ਜੀ ਬਿਲਕੁਲ, ਸਪੋਰਟ ਤਾਂ ਚਲੋ ਜੇ ਅੰਦਰ ਖਾਤੇ ਕਰ ਰਹੀ ਹੈ ਤੇ ਭਾਈ ਉਹ ਦਿਖਾ ਵੀ ਦਿਓ ਹੁਣ ਚਿੱਠੀ ਦੇ ਰੂਪ ਦੇ ਵਿੱਚ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜ਼ਰੂਰ ਕਰੋ।